ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ। ਆਪਣੇ ਲੋਹੜੀ ਦੇ ਟੱਪੇ ਲੈ ਕੇ ਆਏ ਹਾਂ ਤੇ ਅੱਗੇ ਲੋਹੜੀ ਦੀਆਂ ਬੋਲੀਆਂ ਨੂੰ ਬਹੁਤ ਪਿਆਰ ਮਿਲਿਆ ਤੇ ਜਿਹੜੇ ਆਪਾਂ ਲੈ ਕੇ ਆਏ ਸੀ ਗੀਤ, ਉਹਨਾਂ ਨੂੰ ਵੀ ਬਹੁਤ ਜ਼ਿਆਦਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਟੱਪੇ। ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਹਰ ਘਰੇ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਖੁਸ਼ੀਆਂ ਦਾ ਦਿਨ ਆਇਆ ਅੱਜ, ਰੱਜ ਰੱਜ ਪਾਓ ਲੋਹੜੀ। ਖੁਸ਼ੀਆਂ ਦਾ ਦਿਨ ਆਇਆ ਅੱਜ, ਰੱਜ ਰੱਜ ਪਾਓ ਲੋਹੜੀਆਂ। ਤਿਲ ਮੂੰਗਫਲੀ ਗੁੜ ਰਿਉੜੀਆਂ, ਤਿਲ ਮੂੰਗਫਲੀ ਗੁੜ ਰਿਉੜੀਆਂ, ਰੱਬਾ ਅਰਦਾਸ ਸਾਡੀ, ਧੀ ਪੁੱਤਾਂ ਦੀਆਂ ਮੰਨੋ ਲੋੜੀਆਂ। ਰੱਬਾ ਅਰਦਾਸ ਸਾਡੀ, ਧੀਆਂ ਪੁੱਤਾਂ ਦੀ ਮੰਨੋ ਲੋੜੀਆਂ। ਵੇਲਾ ਖੁਸ਼ੀਆਂ ਦਾ ਆਇਆ ਏ, ਵੇਲਾ ਖੁਸ਼ੀਆਂ ਦਾ ਆਇਆ ਏ, ਸ਼ੁਕਰ ਏ ਦਾਤਾ ਤੇਰਾ, ਨਵਾਂ ਸਾਲ ਚੜ੍ਹਾਇਆ ਏ। ਸ਼ੁਕਰ ਏ ਦਾਤਾ ਤੇਰਾ, ਨਵਾਂ ਸਾਲ ਚੜ੍ਹਾਇਆ ਏ। ਮੋਹ ਧੀਆਂ ਦਾ ਵਿਸਾਰੋ ਨਾ, ਮੋਹ ਧੀਆਂ ਦਾ ਵਿਸਾਰੋ ਨਾ, ਰੱਬਾਂ ਦੀਆਂ ਰਹਿਮਤਾਂ ਨੂੰ ਲੋਕੋ ਕੁੱਖਾਂ ਵਿੱਚ ਮਾਰੋ ਨਾ। ਰੱਬ ਦੀਆਂ ਰਹਿਮਤਾਂ ਨੂੰ ਲੋਕੋ ਕੁੱਖਾਂ ਵਿੱਚ ਮਾਰੋ ਨਾ। ਇਸ ਸਾਲ ਸਭ ਤੇ ਮਿਹਰ ਕਰੀਂ, ਇਸ ਸਾਲ ਸਭ ਤੇ ਮਿਹਰ ਕਰੀਂ, ਬੀਤੇ ਹੋਏ ਸਾਲ ਦੀਆਂ ਸਭ ਕਮੀਆਂ ਪੂਰੀਆਂ ਕਰੀਂ। ਬੀਤੇ ਹੋਏ ਸਾਲ ਦੀਆਂ ਸਭ ਕਮੀਆਂ ਪੂਰੀਆਂ ਕਰੀਂ।
ਮੋਤੀਆਂ ਦਾ ਵਿਸਾਰੋ ਨਾ, ਮੋਤੀਆਂ ਦਾ ਵਿਸਾਰੋ ਨਾ, ਰੱਬ ਦੀਆਂ ਰਹਿਮਤਾਂ ਨੂੰ ਲੋਕੋ ਕੁੱਖਾਂ ਵਿੱਚ ਮਾਰੋ ਨਾ। ਰੱਬ ਦੀਆਂ ਰਹਿਮਤਾਂ ਨੂੰ ਲੋਕੋ ਕੁੱਖਾਂ ਵਿੱਚ ਮਾਰੋ ਨਾ। ਕੋਈ ਮਨ ਨਾ ਨਿਰਾਸ਼ ਹੋਵੇ, ਕੋਈ ਮਨ ਨਾ ਨਿਰਾਸ਼ ਹੋਵੇ, ਆਸਾਂ ਦੀਆਂ ਜੋਤਾਂ ਜਗਾ, ਹਰ ਦਿਨ ਨਵੀਂ ਆਸ ਹੋਵੇ। ਆਸਾਂ ਦੀਆਂ ਜੋਤਾਂ ਜਗਾ, ਹਰ ਦਿਨ ਨਵੀਂ ਆਸ ਹੋਵੇ। ਹਰ ਦਿਨ ਨਵੀਂ ਆਸ ਹੋਵੇ।
ਹਰ ਘਰ ਵਿੱਚ ਖੁਸ਼ੀਆਂ ਵੇ, ਹਰ ਘਰ ਵਿੱਚ ਖੁਸ਼ੀਆਂ ਵੇ, ਥੋੜ ਨਾ ਰਵੇ ਕੋਈ, ਝੋਲੀ ਸਭ ਦੀ ਭਰੀ ਜਾਵੇ। ਥੋੜ ਨਾ ਰਵੇ ਕੋਈ, ਝੋਲੀ ਸਭ ਦੀ ਭਰੀ ਜਾਵੇ। ਸਾਰੇ ਨੱਚਾਂਗੇ ਤੇ ਗਾਵਾਂਗੇ, ਸਾਰੇ ਨੱਚਾਂਗੇ ਤੇ ਗਾਵਾਂਗੇ, ਰਲ ਕੇ ਸਾਲ ਨਵਾਂ ਨਾਲੇ ਲੋਹੜੀ ਮਨਾਵਾਂਗੇ। ਰਲ ਕੇ ਸਾਲ ਨਵਾਂ ਨਾਲੇ ਲੋਹੜੀ ਮਨਾਵਾਂਗੇ।
ਦੱਸੋ ਤੁਹਾਨੂੰ ਕਿੱਦਾਂ ਦੇ ਲੱਗ ਰਹੇ ਨੇ?
ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਸਭ ਨੂੰ ਲੋਹੜੀ ਦੀ ਵਧਾਈ ਹੋਵੇ। ਖੁਸ਼ੀਆਂ ਦਾ ਮਜ਼ਾ ਤਾਂਹੀਓਂ ਜੇ ਖੁਸ਼ੀ ਰਲ ਕੇ ਮਨਾਈ ਹੋਵੇ। ਖੁਸ਼ੀਆਂ ਦਾ ਮਜ਼ਾ ਤਾਂਹੀ ਜੇ ਖੁਸ਼ੀਆਂ ਰਲ ਕੇ ਮਨਾਈ ਹੋਵੇ। ਸਾਰੇ ਕਰਨ ਦੁਆਵਾਂ ਨੇ, ਸਾਰੇ ਕਰਨ ਦੁਆਵਾਂ ਨੇ, ਮਿਹਰ ਕਰੀਂ ਮਾਲਕਾ ਵੇ, ਰੱਖੀਂ ਠੰਡੀਆਂ ਛਾਵਾਂ ਵੇ। ਮਿਹਰ ਕਰੀਂ ਮਾਲਕਾ, ਰੱਖੀਂ ਠੰਡੀ ਛਾਵਾਂ ਵੇ। ਤਿਲ ਮੂੰਗਫਲੀ ਗੁੜ ਰਿਉੜੀਆਂ, ਤਿਲ, ਮੂੰਗਫਲੀ, ਗੁੜ, ਰਿਉੜੀਆਂ। ਰੱਬਾ ਅਰਦਾਸ ਸਾਡੀ, ਧੀਆਂ ਪੁੱਤਾਂ ਦੀਆਂ ਮੰਨੋ ਲੋੜੀਆਂ। ਰੱਬਾ ਅਰਦਾਸ ਸਾਡੀ, ਧੀਆਂ ਪੁੱਤਾਂ ਦੀਆਂ ਮੰਨੋ ਲੋੜੀਆਂ। ਸਾਡੀ ਆਸ ਪੁਜਾ ਦੇਵੀਂ, ਸਾਡੀ ਆਸ ਪੁਜਾ ਦੇਵੀਂ। ਮਿਹਰਾਂ ਕਰਕੇ ਸਾਲ ਨਵਾਂ ਯਾਦਗਾਰ ਬਣਾ ਦੇਵੀਂ। ਮਿਹਰਾਂ ਕਰਕੇ ਸਾਲ ਨਵਾਂ ਯਾਦਗਾਰ ਬਣਾ ਦੇਵੀਂ।
ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰਿਆਂ ਨੂੰ ਹੈਪੀ ਲੋਹੜੀ ਦੇ ਰਾਹੀਂ ਵੀ ਤੁਸੀਂ ਸ਼ੇਅਰ ਕਰਕੇ ਹੈਪੀ ਲੋਹੜੀ ਕਹਿ ਸਕਦੇ ਜੇ ਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।